ਅਕਾਲੀ ਦਲ ਦੇ ਸਾਹਮਣੇ ਨਹੀਂ ਜਿਨ੍ਹਾਂ ਤੇ ਪਰਚੇ ਕਰਾਏ ਆ। ਗੱਲ ਸੁਣੋ, ਜਿਨ੍ਹਾਂ ਦੇ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਅਨੇਕਾਂ ਉਦਾਹਰਨਾਂ ਦੇ ਸਕਦਾ, ਪਰ ਸਮਾਂ ਨਹੀਂ ਮੈਂ ਖਰਾਬ ਕਰਨਾ ਚਾਹੁੰਦਾ। ਜਿਨ੍ਹਾਂ ਦੇ ਪਤੀ ਘਰ ਵਾਲੇ 5-5 ਸਾਲ ਜੇਲ੍ਹਾਂ ਕੱਟੀਆਂ, ਉਹ ਪਰ ਜਿਨ੍ਹਾਂ ਦੇ ਝੂਠੇ ਪਰਚੇ ਕਰਾਏ, ਉਹ ਪਰਿਵਾਰ ਆਪਦੇ ਪਰਿਵਾਰ ਨੂੰ ਤੁਰਨ ਦੇ ਦੂ ਨਾਲ ਕਿਸੇ ਦੇ? ਉਹ ਕਿਵੇਂ ਕਹਿ ਦੂਗਾ ਤੁਸੀਂ ਅਕਾਲੀ ਦਲ ਦੇ ਨਾਲ ਤੁਰ ਪਓ?
ਪਰ ਹੁਣ ਵੀ ਇੱਕੋ ਹੀ ਮੰਗ ਉੱਠਦੀ ਆ ਕਿ ਜਿਹੜਾ ਸੁਖਬੀਰ ਬਾਦਲ ਆਪਣੀ ਪ੍ਰਧਾਨਗੀ ਛੱਡ ਦੇਵੇ।
ਭਾਜੀ, ਇਹ ਤਾਂ ਇਹੀ ਉਠਾਉਂਦੇ ਆ ਨਾ ਜੀ ਗੱਲ ਤਾਂ ਹੁਣ ਇਹ ਨਹੀਂ
ਪਾਰਟੀ 'ਚ ਐਡਾ ਵੱਡਾ ਕੈਡਰ ਬੈਠਾ, ਐਡੀ ਵੱਡੀ ਸਾਡੀ ਲੀਡਰਸ਼ਿਪ ਬੈਠੀ ਆ।
ਨਹੀਂ ਲੋਕ ਵੋਟਰ ਵੀ ਤਾਂ ਹੈਗੇ ਆ ਨਾ ਤੁਹਾਡੇ, ਕਿੰਨੇ ਪਰਸੈਂਟ ਵੋਟਰ ਆ ਜੀ ਅਕਾਲੀ ਦਲ ਕੋਲ?
ਨਹੀਂ
ਵੋਟਰ ਹੀ ਪਾਉਂਦੇ ਜੀ, ਵੋਟ ਹੀ ਨਹੀਂ ਪਾਉਂਦੇ ਅਕਾਲੀ ਦਲ ਲੋਕ ਜੀ।
ਐ, ਵੋਟ ਲੋਕ ਦੁਖੀ ਆ
ਵੋਟ ਦੀ ਦੇਖੋ ਦੇਖੋ
ਨਾ ਨਾ
ਲੋਕ ਮ-
ਇਹ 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 ਹੁਣ ਨਹੀਂ ਗੱਲਾਂ ਹੋਈਆਂ, ਕਈ ਵਾਰੀ ਅਕਾਲੀ ਦਲ ਜਿਹੜਾ ਵਾ ਉਹ ਇ- ਇਵੇਂ ਹੋਈ ਆ। ਪਰ ਅਕਾਲੀ ਦਲ ਫਿਰ ਤੁਹਾਨੂੰ ਦੱਸੋ ਵੀ ਤੇ ਉਦੋਂ ਜਦੋਂ ਦੋ ਚ ਮਤਲਬ ਹੋਈ ਦੀ ਪੋਜੀਸ਼ਨ ਬਣ ਗਈ ਸੀ ਅਕਾਲੀ ਦਲ ਦੀ। ਉਦੋਂ ਕਹਿੰਦੇ ਵੀ ਅਕਾਲੀ ਦਲ ਆ ਹੀ ਨਹੀਂ ਸਕਦਾ ਪਰ ਅਕਾਲੀ ਦਲ ਫਿਰ ਰਿਵਾਈਵ ਕੀਤਾ। ਇਹ ਨਹੀਂ ਹੁੰਦਾ ਇਹ ਪੰਜਾਬ ਦੇ
ਨਕੋਦਰ ਚ 50 55000 ਵੋਟ ਸੀ ਕਰਿਆ ਜੀ ਅੱਜ ਇੱਕ ਮਿੰਟ ਨਕੋਦਰ ਚ 50 55000 ਵੋਟ ਸੀ ਜੀ, ਅੱਜ ਬੀਜੇਪੀ ਇਹ ਤੋਂ ਵੱਧ ਲੈ ਗਏ, 16000 ਵੋਟ ਰਹਿ ਗਈ ਨਕੋਦਰ ਚ ਅਕਾਲੀ ਦਲ ਦੀ ਜੀ।
ਇਸ ਚੀਜ਼ ਦਾ ਜਿਹੜਾ ਹੈਗਾ 2027 ਦੇ ਵਿੱਚ ਅਸਰ ਨਹੀਂ ਹੋਵੇਗਾ।
ਭਾਜੀ, ਇਹ ਤਾਂ ਗੱਲ ਸੁਣੋ ਹੁਣ ਮੈਂ ਤੁਹਾਨੂੰ ਇਹ
ਫਿਰ ਇੱਥੇ ਦੇ ਦੇ ਇੱਥੇ ਜੇ ਜੇ ਰਹਿ ਗਈ ਆ ਤਾਂ ਜਿਹੜੇ ਇੱਥੇ ਲੀਡਰ ਬੈਠੇ ਵੀ ਉਹਨਾਂ ਉਹਨਾਂ ਦੀ ਕਾਰਗੁਜ਼ਾਰੀ ਤੇ ਇਹ ਇਹ ਗੱਲ ਹੋਈ ਆ ਸਾਰੀ
ਇਹੀ ਤਾਂ ਗੱਲ ਆ ਜੀ ਮੇਨ ਤਾਂ
ਮੈਂ ਤੁਹਾਨੂੰ
ਇਹ ਸੁਖਬੀਰ
ਉਹਨੇ ਲੀਡਰ
ਮੈਂ ਮੈਂ ਇਹ ਗੱਲ ਦਾ ਜਵਾਬ ਮੈਂ ਇਹ ਗੱਲ ਦਾ ਜਵਾਬ ਦਿੰਦਾ ਜੀ।
ਬਾਦਲ ਦੇ ਤਾਂ ਨਹੀਂ ਹੋਈ
ਸੁਖਬੀਰ ਬਾਦਲ ਦਾ ਕਸੂਰ ਥੋੜਾ ਵਾ।
ਸਰਦਾਰ ਅਹ, ਮੈਂ ਤੁਹਾਨੂੰ ਇਹ ਹਲਕਾ ਨਕੋਦਰ ਤੋਂ ਜੀ 2012 ਤੋਂ ਪਹਿਲਾਂ ਕੌਣ ਜਿੱਤਦਾ ਸੀ ਜੀ? ਕਾਂਗਰਸ ਜਿੱਤਦੀ ਆਈ ਲਗਾਤਾਰ, ਕਦੇ ਜਿੱਤਿਆ ਅਕਾਲੀ ਦਲ? ਉਧਰੋਂ ਕੁਹਾੜ ਸਾਹਿਬ ਦੇ ਹਲਕੇ ਬੰਦੀ ਟੁੱਟੀ 2012 ਚ, ਉਧਰੋਂ ਕੁਹਾੜ ਸਾਹਿਬ ਦੇ ਦੋਨੇ ਤੋਂ ਪਿੰਡ ਆਏ, ਇਧਰੋਂ ਮੇਰੇ ਪਿਤਾ ਸਰਦਾਰ ਗੁਰਦੀਪ ਸਿੰਘ ਭੁੱਲਰ ਜੀ ਦੇ ਅ, ਨੂਰਮਹਿਲ ਵਾਲੇ 80 85 ਪਿੰਡ ਆਏ।
ਨੂਰ ਮਹਿਲ ਵਾਲੇ।
ਇਹ ਹਲਕਾ ਬਹੁਤ ਵਧੀਆ ਬਣ ਗਿਆ ਸੀ। ਹੁਣ ਸਾਹਮਣੇ ਤਾਂ ਜਿਹੜੇ ਲੋਕ ਸਾਹਮਣੇ ਆ, ਲੋਕ ਤਾਂ ਸਤਕਾਰ ਦੇ ਵੱਜੇ ਆ ਜੀ। ਲੋਕਾਂ ਨੂੰ ਸਤਕਾਰ ਦੋਗੇ, ਲੋਕੀ ਤਾਂ ਸੀ ਨਾਲ। ਹੁਣ ਭੁੱਲਰ ਸਾਹਿਬ ਦੇ ਨਾਲ ਅਸੀਂ ਦੇਖਦੇ ਆ, ਮੇਰੇ ਮਾਤਾ ਜੀ ਨਾਲ ਬੈਠੇ ਆ। ਮੇਰੇ ਮਾਤਾ ਜੀ ਇੱਕ ਵਾਰੀ ਦੱਸ ਦੇਣ ਕਿ ਇਹ ਕਦੇ ਜ਼ਿੰਦਗੀ 'ਚ ਘੁੰਮਣ ਗਏ ਆ ਕਦੇ? ਉਹ ਲੋਕਾਂ ਨੂੰ ਸਮਰਪਿਤ ਲੀਡਰ ਸੀਗੇ। ਤੇ ਅਕਾਲੀ ਦਲ ਦੇ ਸਾਹਮਣੇ ਨਹੀਂ ਜਿਨ੍ਹਾਂ ਤੇ ਪਰਚੇ ਕਰਾਏ ਆ। ਗੱਲ ਸੁਣੋ, ਜਿਨ੍ਹਾਂ ਦੇ ਮੈਂ ਤੁਹਾਨੂੰ ਦੱਸਦਾ, ਮੈਂ ਤੁਹਾਨੂੰ ਅਨੇਕਾਂ ਉਦਾਹਰਨਾਂ ਦੇ ਸਕਦਾ, ਪਰ ਸਮਾਂ ਨਹੀਂ ਮੈਂ ਖਰਾਬ ਕਰਨਾ ਚਾਹੁੰਦਾ। ਜਿਨ੍ਹਾਂ ਦੇ ਪਤੀ ਘਰ ਵਾਲੇ 5-5 ਸਾਲ ਜੇਲ੍ਹਾਂ ਕੱਟੀਆਂ, ਉਹ ਪਰ ਜਿਨ੍ਹਾਂ ਦੇ ਝੂਠੇ ਪਰਚੇ ਕਰਾਏ, ਉਹ ਪਰਿਵਾਰ ਆਪਦੇ ਪਰਿਵਾਰ ਨੂੰ ਤੁਰਨ ਦੇ ਦੂ ਨਾਲ ਕਿਸੇ ਦੇ? ਉਹ ਕਿਵੇਂ ਕਹਿ ਦੂਗਾ ਤੁਸੀਂ ਅਕਾਲੀ ਦਲ ਦੇ ਨਾਲ ਤੁਰ ਪਓ?
ਲਾਸਟ ਕਰੋ। ਸਰ ਇੱਕ।
ਹੁਣ ਉਹ ਤੁਸੀਂ ਉਹ ਸਾਡੇ ਨਾਲ ਜੁੜੇ ਸੀ, ਸਾਡੇ ਨਾਲ ਉਹ ਜੁੜੇ ਸੀ, ਅਸੀਂ ਤਾਂ ਉਹਨਾਂ ਨੂੰ ਫੁੱਲਾਂ ਵਾਂਗ ਰੱਖਿਆ ਆਪਦੇ ਵਰਕਰਾਂ ਨੂੰ।
ਸਰ ਇੱਕ ਲ-
ਇਹਨਾਂ ਨੇ ਤਾਂ
ਲਾਸਟ ਕਰੀ।
ਮੈਂ ਸਰ ਲਾ ਲਾਸਟ ਸਵਾਲ ਆ
ਬੰਦੇ ਹੀ ਦੋ ਤਿੰਨ ਦੇਖੇ ਆ, ਬਾਕੀ ਤਾਂ ਸਾਰੇ ਕੁੱਟ-ਕੁੱਟ ਖੁੰਝੇ ਲੈਣ ਲਾਏ ਆ।
ਦੁਬਾਰਾ ਤਾਂ ਇਸੇ ਕਰਕੇ ਜੀ ਤੁਸੀਂ ਪਿਛਲੀ ਵਾਰ ਹੇਅਰ ਸਾਹਿਬ ਦੀ ਮਦਦ ਕੀਤੀ ਐਤਕੀ ਬੀਜੇਪੀ ਪਰ ਕਰੇ।
ਭਾਜੀ ਲਾਸਟ ਸਵਾਲ ਹੈ ਪ- ਮੈਂ ਲੈ
ਬਾਜੀ
ਉਹਨਾਂ ਦੇ ਕਹਿਣ ਤੇ ਜੀ ਹੁਣ ਕੀ ਕਹਿ ਸਕਦੇ ਤਾਂ ਬਹੁਤ ਕੁਝ ਕਹਿੰਦੇ ਨੇ।
ਨਹੀਂ ਜਿਹੜੇ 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 ਉਹ ਗੱਲਾਂ ਕਹਿੰਦੇ ਆ ਵੀ ਉੱਥੇ ਕੀਤੀ ਆ ਇਹਨਾਂ ਨੇ ਮਦਦ ਆਮ ਪਾਰਟੀ ਤੇ ਆਪ ਕੀ ਸ਼ਾਹਕੋਟ ਕੀ ਕਰਦੇ ਰਹੇ?
ਭਾਜੀ
ਮੇਰੀ ਗੱਲ ਸੁਣੋ। ਮੇਰੀ ਗੱਲ ਸੁਣੋ
ਭਾਜੀ ਇਹ ਲਾਸਟ ਸਵਾਲ ਹੈ ਜੀ।
ਤੁਸੀਂ ਤੁਸੀਂ ਇਹਦੇ ਤੇ ਕੁਐਸਚਨ ਉਹਦੇ ਜਿਹੜੀ ਗੱਲ
ਨਹੀਂ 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 ਮੇਰੀ ਗੱਲ ਸੁਣੋ। ਨਹੀਂ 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 ਮੇਰੀ ਗੱਲ ਸੁਣੋ। ਨਹੀਂ ਨਹੀਂ ਮੇਰੀ ਗੱਲ ਸੁਣੋ। ਅਸੀਂ ਰੌਲਾ ਪਾਉਂਦੇ ਨੇ ਉੱਥੇ ਲੀਡਰਸ਼ਿਪ ਕੋ ਵੀ ਸਾਡੀ ਮੁਖਾਲਫਤ ਹੁੰਦੀ ਆ ਤਾਂ ਪ੍ਰੂਫ ਦੇ ਦਿੰਦੇ ਆ ਇਹ- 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 ਇੱਥੇ ਇੱਥੇ ਦੇ ਜਿਹੜੇ
ਪਰ ਲੀਡਰਸ਼ਿਪ ਨੇ ਉਹਨੂੰ ਅਹੁਦੇ ਦਿੱਤੇ ਜੀ ਲੀਡਰਸ਼ਿਪ ਨੇ ਅਹੁਦੇ ਦੇ ਦਿੱਤੇ ਜੀ
ਸਬਰੇ ਦੀ ਸਬਰੇ ਦੀ ਛੱਡੋ ਤੁਸੀਂ ਆਪ ਆਪ ਸਾਡੇ ਸਭ ਸ਼ਾਹਕੋਟ ਚੋਂ ਬਚਿੱਤਰ ਨੂੰ ਹਰਾਉਣ ਵਾਲੇ ਇਹਦੇ ਇਹਨਾਂ ਦੇ ਤ- ਤਕੜੇ ਤਕੜੇ ਵਰਕਰ ਜਾਂਦੇ ਰਹੇ। ਆ। ਉਹ ਮਤਲਬ ਗੱਲ ਸੁਣੀਏ ਜੇ ਝੱਗਾ ਚੱਕੀ ਆਪਣਾ ਢਿੱਡ ਨੰਗਾ ਹੁੰਦਾ ਵਾ ਇਹ ਤਾਂ ਹੁਣ ਹਾਰ ਗਿਆ। ਇਹ ਤਾਂ ਇਹ ਤਾਂ ਇਹ ਤਾਂ ਇਲੈਕਸ਼ਨ ਆਪ ਨਾਲ ਲੜੀ ਇਹਨੇ ਇਹ ਤਾਂ ਕਹਿੰਦੇ 20000 ਤੇ ਜਿੱਤਦੇ ਸੀ ਜਾਂ ਮੈਂ ਮੈਂ ਤਾਂ ਮੈਨੂੰ ਸਾਨੂੰ ਪੁੱਛ ਹੁੰਦਾ ਮੈਨੂੰ ਬੜੇ ਇੱਥੇ ਮੈਂ ਹੁਣ ਚੰਗੇ ਸੀਨੀਅਰ ਇਹਨਾਂ ਦੇ ਬੰਦੇ। ਉਹ ਕਹਿੰਦੇ ਯਾਰ ਅਸੀਂ ਤਾਂ 20000 ਤੇ ਜਿੱਤਣਾ। ਤੇ ਇੱਕ ਮਿੰਟ
ਭਾਜੀ ਬਾਗੀ ਲੀਡਰ ਬਾਹਰ ਜਾਣ ਤੋਂ ਬਾਅਦ ਨਵੀਂ ਲਹਿਰ ਆਊਗੀ ਅਕਾਲੀ ਦਲ 'ਚ।
ਇੱਕ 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 ਮਿੰਟ ਵੀ ਮਹਿਕਮਾ ਵੀ ਜਿਹੜਾ ਸੀ ਉਹ ਲੈਣਾ ਜਿਹੜਾ ਕੁਹਾੜ ਸਾਹਿਬ ਕੋਲ ਸੀਗਾ। ਲੇਕਿਨ ਤੁਸੀਂ ਹਾਰਨਾ ਉੱਥੋਂ। ਮੇਰੀ ਗੱਲ ਸੁਣੋ ਹਾਲੇ ਸਾਡੀ ਜਿੱਥੋਂ ਸਾਡੀ ਚੱਤਰ ਤੇ ਉੱਥੇ ਬਾਜੀ ਜਿੱਤੀ ਹੋਈ ਸੀ। ਔਰ ਕੁਹਾੜ ਪਰਿਵਾਰ ਨੂੰ ਲਾਉਣ ਲਈ ਆਪ ਨਹੀਂ ਉੱਥੇ ਕਿਤੇ ਮੈਂ ਮੈਂ ਕਹਿੰਦਾ ਕਿ ਜੇ ਕਿਤੇ ਕਿਤੇ ਲੈਂਦਾ ਤਾਂ ਅਸੀਂ ਪ੍ਰੂਫ ਦੇ ਦਿੰਦੇ ਹਾਂ ਵੀ ਕਿਤੇ ਕਿਤੇ ਇਹ ਨਹੀਂ ਇਹ ਤਾਂ ਦੋਸ਼ਣ ਆ ਵੀ ਹਾਰ ਗਿਆ। ਜਦੋਂ।
ਜੇ ਉਹਨਾਂ ਕੋਲੇ ਘੰਟਾ ਵੀ ਸਮਾਂ ਹੁੰਦਾ ਸੀ, ਘਰੇ ਨਹੀਂ ਬਹਿੰਦੇ ਸੀ। ਲੋਕ ਜਿਹੜੇ ਭੁੱਲਰ ਸਾਹਿਬ ਨਾਲ ਕੰਮ ਕੀਤਾ ਜਾਂ ਜਿਨ੍ਹਾਂ ਨੇ ਉਹਨਾਂ ਨਾਲ ਮਤਲਬ ਰਹੇ ਆ, ਉਹਨਾਂ ਦਾ ਸਟਾਈਲ ਜੇ ਉਹ ਪੱਗ ਵੀ ਬੰਨ੍ਹਦੇ ਸੀ ਨਾ, ਪੱਗ ਵੀ ਸੰਗਤ 'ਚ ਬਹਿ ਕੇ ਬੰਨ੍ਹ ਲੈਂਦੇ ਹੁੰਦੇ ਸੀ ਕਿ ਮੇਰੇ ਵਰਕਰ ਦਾ ਟਾਈਮ ਨਾ ਖਰਾਬ ਹੋਵੇ। ਕੋਈ ਬੰਦਾ ਸਾਡੇ ਘਰ 5 ਵਜੇ ਆ ਜਾਂਦਾ ਸੀ, ਉਹਨੂੰ 5 ਵਜੇ ਵੀ ਗੇਟ ਖੋਲ੍ਹਦੇ ਸੀ, ਕੋਈ ਰਾਤ 12 ਵਜੇ ਆ ਜਾਂਦਾ ਸੀ 12 ਵਜੇ ਵੀ। ਇਹ ਤੁਸੀਂ ਮੇਰੇ ਤੇ ਯਕੀਨ ਨਾ ਕਰਿਓ, ਸਾਡੇ ਹਲਕੇ 'ਚ ਪੁੱਛ ਲਿਓ ਜੀ।
ਨਹੀਂ ਨਹੀਂ ਉਹ ਪਤਾ ਜੀ ਪਰ ਐਕਟੀਵਿਟੀ ਕਿਉਂ ਘਟਾਤੀ ਹੈ ਭੁੱਲਰ ਪਰਿਵਾਰ ਨੇ
ਭਾਜੀ ਗੱਲ ਸੁਣੋ 2012 ਚ ਮੈਂ ਤੁਹਾਨੂੰ ਉਹੀ ਦੱਸਦਾ 2012 ਅਸੀਂ ਹੈਗੇ ਆ ਅਕਾਲੀ ਦਲ ਦੇ ਨਾਲ। ਸਾਡੇ, ਅਸੀਂ ਚਾਹ ਕੇ ਵੀ ਅਕਾਲੀ ਦਲ ਨਹੀਂ ਛੱਡ ਸਕਦੇ, ਕਿਉਂਕਿ ਉਹ ਉਹ ਕਹਿੰਦਾ ਮੈਂ ਮੀਟਿੰਗ ਕਰਕੇ ਆਇਆ ਸੀ। ਇਹ ਤੁਹਾਨੂੰ ਗੱਲਾਂ ਸਮਝ ਆਉਂਦੀਆਂ ਜੀ? ਇਹ ਤਾਂ ਸਿਰਫ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦੀ ਸ਼ਾਖ ਖਰਾਬ ਕਰਨ ਤੇ, ਸਰਦਾਰ ਸੁਖਬੀਰ ਸਿੰਘ ਬਾਦਲ ਤੇ ਸ਼ਾਖ ਖਰਾਬ ਕਰਨ ਤੇ, ਕੋਈ ਹੋਰ ਤਾਂ ਮੁੱਦਾ ਲੱਭਦਾ ਨਹੀਂ ਜੀ ਇਹਨਾਂ ਨੂੰ।
ਪਰ ਇਹ ਕਿਹਾ ਜੀ
ਇਹ ਬਹੁਤ ਮਾੜੀ ਗੱਲ ਆ ਅਕਾਲੀ ਦਲ ਨੂੰ ਜਿਹੜਾ ਖੋਰਾ ਲੱਗ ਰਿਹਾ ਜੀ। ਇਹ ਮੈਂ ਤਾਂ ਕਹਿੰਦਾ ਇਹ ਤੋਂ ਮਾੜੀ ਗੱਲ ਹੈ ਨਹੀਂ।
ਪਿਛਲੇ ਇੰਨੇ ਚਿਰ ਤੋਂ ਅਕਾਲੀ ਦਲ ਦਾ ਜੋ ਨਿਖਾਰ ਆਇਆ ਜੀ ਉਹਦੇ ਪ੍ਰਤੀ ਤੁਸੀਂ ਕਿਹਨੂੰ ਮੰਨਦੇ ਆ ਕਿ ਜ਼ਿੰਮੇਵਾਰ ਕੌਣ ਹੈ ਦੇਖੋ ਕਿੰਨੀ ਲੋਕੀ ਪਰੇ ਹੋ ਗਏ ਜ਼ਮਾਨਤਾਂ ਤੱਕ ਜ਼ਬਤ ਹੋ ਗਈਆਂ ਤੁਹਾਡੇ ਕੈਂਡੀਡੇਟ
ਭਾਜੀ ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਸੀ ਕਿ ਜਿਹੜੇ ਬਾਗੀ ਲੀਡਰ ਨੇ, ਇਹ ਤਾਂ ਆਪਦੇ ਘਰੇ ਬਹਿ ਗਏ ਨੇ। ਹੁਣ ਜਿਨ੍ਹਾਂ ਨੇ 30 30 40 40 ਸਾਲ ਮਿਨਿਸਟਰੀਆਂ ਹੰਢਾਈਆਂ ਹੋਣ, ਉਹਨਾਂ ਦਾ ਅਸਰ ਰਸੂਖ ਹੁੰਦਾ ਕਿ ਨਹੀਂ ਹੁੰਦਾ ਜੀ?
ਕੈਮਰਾ ਵੀ।
ਹੁੰਦਾ ਜੀ। ਉਹ ਬੰਦੇ ਘਰੇ ਬਹਿ ਕੇ ਤੇ ਆਪ ਦੇ ਅੰਦਰ ਕਦੀ ਵੋਟਰਾਂ ਨੂੰ ਫੋਨ ਕਰੋ ਕਿ ਭਾਈ ਆਪਾਂ ਉੱਧਰ ਨਹੀਂ ਚੱਲਣਾ, ਉੱਧਰ ਵੋਟਾਂ ਪਾਉਣੀਆਂ, ਤੇ ਠੀਕ ਕਰਾ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਭੰਨਦੇ ਹੋ।
2 4 5 10 ਸੀਟਾਂ ਦੇ ਇੱਦਾਂ ਨਹੀਂ ਹੈ ਇਹ ਤਾਂ ਪਹਿਲਾਂ ਉਹਨਾਂ ਦਾ ਹੈਗਾ ਇਹ ਸਰ ਭਾਜੀ ਤੁਹਾਡੇ ਉਹਦੇ ਕੁਐਸਚਨ ਰਲਦਾ ਵੀ 1 2 4 5 ਸੀਟਾਂ 10 ਸੀਟਾਂ ਤੇ ਹੋ ਗਿਆ ਉਹ 117 ਸੀਟਾਂ ਤੋਂ ਦੇਖੋ ਕਿੰਨੀਆਂ ਸੀਟਾਂ ਤੇ ਅਕਾਲੀ ਦਲ ਦੇ ਜਿਹੜੇ
ਬੀਬੀ ਜਗੀਰ ਕੌਰ ਨੇ ਵੀ ਪਹਿਲਾਂ ਜਿਹੜੀ ਬਾਗੀ ਹੋਈ ਸੀਗੀ ਉਸ ਤੋਂ ਬਾਅਦ ਫੇਰ ਜਾ ਕੇ ਜਿਹੜਾ ਸੁਖਬੀਰ ਬਾਦਲ ਨੇ ਉਹਨਾਂ ਨਾਲ ਲੈ ਲਿਆ।
ਭਾਜੀ ਗੱਲ ਸੁਣੋ, ਮੈਂ ਨਹੀਂ ਨਹੀਂ 117 ਤੇ ਨਹੀਂ ਹੋਈਆਂ ਭਾਜੀ।
ਲੀਡਰਾਂ ਦੀਆਂ ਜ਼ਮਾਨਤਾਂ ਜ਼ਬਤ ਹੋਈਆਂ ਨਹੀਂ ਨਹੀਂ ਕਿੰਨੀਆਂ ਉਹ ਚੋਂ ਕਿੰਨੀਆਂ ਤੇ ਦੇਖੋ ਜੀ।
ਨਹੀਂ ਨਹੀਂ ਨਹੀਂ, ਉਹਦੇ ਚੋਂ 13 ਸੀਟਾਂ ਸੀ ਜੀ। ਦੋ ਤਾਂ ਸਾਡੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਸਰਬਜੀਤ ਸਿੰਘ, ਠੀਕ ਹੈ, ਇਹਨਾਂ ਤਾਂ ਪੰਥ ਦੇ ਹੁਣ ਅਹ, ਉਹਨਾਂ ਦੇ
ਦੀ ਫੋਟੋ ਲਾਈ ਨਾਲ
ਚਲੋ ਜੀ
ਭਾਜੀ ਭਾਜੀ ਭਾਜੀ
ਬੀਬੀ ਜੀ ਦੀ ਲਾਈ
ਕੱਟ ਕੱਟ ਕਰ ਲਾ
ਭਾਜੀ ਫਾਈਨਲ ਸਵਾਲ ਪਤਾ ਕੀ ਪੁੱਛੋ?
ਇਹ ਨਹੀਂ
ਲਾਸਟ ਸਵਾਲ
ਇਹ ਪੁੱਛੋ ਕਿ 2027 ਚ ਜ਼ਮਾਨਤ ਕਿਹਦੀ ਜ਼ਬਤ ਹੋਣੀ ਹੈ ਨਕੋਦਰ ਚ?
ਓਏ ਹੋਏ
ਨਹੀਂ ਜੀ ਇਹ ਪਾਰਟੀ
ਬਸ ਇਹੀ ਤਾਂ ਮੈਂ ਕਰਨ ਲੱਗਾ
ਭਾਜੀ
ਉਹਦਾ ਪਾਰਟੀ ਜਿੱਤੇ ਵੀ ਸਾਨੂੰ
ਭਾਜੀ last last question last question ਆ।
last question ਹੈ ਜਿਹੜੇ ਬਾਗੀ ਲੀਡਰ ਬਾਹਰ ਕੱਢੇ ਆ ਹੁਣ ਸ਼੍ਰੋਮਣੀ ਅਕਾਲੀ ਦਲ ਦੀ 2027 ਦੀ ਕੀ ਰਿਪੋਰਟ ਰਹੂਗੀ?
ਵੋਟ ਕੀ ਜੀ ਉਹ ਬਾਗੀ ਆ ਉਹ ਹੁਣ ਦੇਖੋ ਕਿਹੜੀ ਪਾਰਟੀ 'ਚ ਜਾ ਕੇ ਇਲੈਕਸ਼ਨ ਲੜਦੇ ਆ ਆਪਦੀ ਪਾਰਟੀ ਬਣਾਉਂਦੇ ਆ ਜਾਂ ਕਿਸੇ 'ਚ ਮਰਜ ਹੋਣਾ ਮੈਨੂੰ ਤਾਂ ਲੱਗਦਾ ਕਿਸੇ ਮਰਜ ਮੁਰਜ ਹੋ ਜਾਣਗੇ ਜੀ।
ਹਾਂ ਅਕਾਲੀ ਦਲ ਦੀ ਕੀ ਰਿਪੋਰਟ ਰਹੂਗੀ? ਲੱਗਦਾ ਵੀ ਪੂਰੀ ਲਹਿਰ ਜਾਊਗੀ?
ਅਕਾਲੀ ਦਲ ਚੜ੍ਹਦੀ ਕਲਾ 'ਚ ਰਹੂ ਜੀ।
ਚਲੋ ਜੀ।
ਅਕਾਲੀ ਦਲ ਇਹ
ਸ਼੍ਰੋਮਣੀ ਅਕਾਲੀ ਦਲ ਬਹੁਤ ਪੁਰਾਣੀ ਪਾਰਟੀ ਆ 100।